ਗੋਗਾ ਜ਼ਾਹਰ ਪੀਰ ਜੀ ਦੀ ਮਾਤਾ ਨੂੰ ਗੁਰੂ ਗੋਰਖਨਾਥ ਜੀ ਮਹਾਰਾਜ ਨੇ ਇਸ ਜਗ੍ਹਾ ਦੇ ਉੱਤੇ ਪਾਇਆ ਸੀ ਫਲ। ਦੋਸਤੋ, ਅੱਜ ਉਸੇ ਥਾਂ ਦੇ ਉੱਤੇ ਪਹੁੰਚੇ ਹਾਂ ਜਿੱਥੇ ਗੁਰੂ ਗੋਰਖਨਾਥ ਜੀ ਨੇ ਆਪਣਾ ਜਿਹੜਾ ਡੇਰਾ ਲਾਇਆ ਸੀ। ਤਾਂ ਇੱਥੇ ਅੱਜ ਵੀ ਜਿਹੜੀਆਂ ਲੋਕਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ ਪੂਰੀਆਂ, ਇਸ ਦਰਖਤ ਦੇ ਨਾਲ ਖੰਮਣੀ ਬੰਨ੍ਹਦੇ ਨੇ ਅਤੇ ਅੱਜ ਵੀ ਦੁੱਧ ਪੁੱਤ ਦੀ ਦਾਤ ਲੋਕ ਲੈ ਕੇ ਜਾਂਦੇ ਨੇ। ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਆਪਣੀਆਂ ਬਿਮਾਰੀਆਂ ਦੇ ਲਈ, ਆਪਣੇ ਵਿਗੜੇ ਕੰਮਾਂ ਨੂੰ ਠੀਕ ਕਰਨ ਦੇ ਲਈ, ਤੇ ਕਾਫੀ ਜ਼ਿਆਦਾ ਜਿਹੜੀ ਮੰਨਤ ਇਸ ਜਗ੍ਹਾ ਦੇ ਉੱਤੇ ਹੁੰਦੀ ਹੈ। ਇਹ ਉਹੀ ਸਥਾਨ ਹੈ ਜੀ ਜਿੱਥੇ ਗੁਰੂ ਗੋਰਖਨਾਥ ਜੀ ਨੇ ਗੋਗਾ ਜ਼ਾਹਰ ਪੀਰ ਜੀ ਦੀ ਰਿਆਸਤ ਦੇ ਬਾਹਰਲੇ ਪਾਸੇ, ਉਹਨਾਂ ਦੇ ਮਹਿਲ ਤੋਂ ਕੁਝ ਦੂਰ ਬਾਹਰ ਜਿਹੜਾ ਆਪਣਾ ਡੇਰਾ ਲਾਇਆ ਸੀ ਆਪਣੇ ਜਿਹੜੇ ਚੇਲੇ ਸੀ ਉਹਨਾਂ ਦੇ ਨਾਲ। ਸਾਹਮਣੇ ਤੁਸੀਂ ਉਹ ਸਥਾਨ ਬਣਿਆ ਦੇਖ ਰਹੇ ਹੋ, ਇਹ ਦਦਰੇਵਾ ਪਿੰਡ ਹੈ ਜੀ, ਗੋਗਾ ਜ਼ਾਹਰ ਪੀਰ ਜੀ ਦਾ ਜਿਹੜਾ ਜੱਦੀ ਪਿੰਡ ਹੈ। ਤੇ ਜੋ ਕਹਾਣੀ ਹੈ ਪੁਰਾਣੀ, ਉਹ ਸਭ ਨੂੰ ਪਤਾ ਹੀ ਹੈ। ਅੱਜ ਉਸ ਸਥਾਨ ਦੇ ਅਸੀਂ ਦਰਸ਼ਨ ਕਰਾਵਾਂਗੇ ਕਿ ਜਿਹੜਾ ਗੋਗਾ ਜ਼ਾਹਰ ਪੀਰ ਜੀ ਦੀ ਮਾਤਾ ਜੀ ਨੂੰ ਗੋਗਾ ਜ਼ਾਹਰ ਪੀਰ ਜੀ ਦਾ ਜੋ ਵਰ ਮਿਲਿਆ ਸੀ, ਜੋ ਫਲ ਮਿਲਿਆ ਸੀ, ਉਹ ਇਸੇ ਸਥਾਨ ਤੋਂ ਮਿਲਿਆ ਸੀ। ਤੇ ਅੱਜ ਵੀ ਲੋਕਾਂ ਦੀ ਮੰਨਤ ਹੈ ਤੇ ਲੋਕਾਂ ਦੇ ਜਿਹੜੇ ਵਿਗੜੇ ਹੋਏ ਕੰਮ ਤੇ ਦੁੱਧ ਪੁੱਤ ਦੀ ਦਾਤ ਲੋਕ ਇੱਥੇ ਲੈ ਕੇ ਜਾਂਦੇ ਨੇ। ਆ ਪੂਰੇ ਦਰਸ਼ਨ ਕਰੋ ਜੀ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਆ ਕਰੋ। ਜਦੋਂ ਤੁਹਾਨੂੰ ਇਤਿਹਾਸ ਨਾਲ ਜੁੜੀਆਂ ਹੋਈਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਸਾਹਮਣੇ ਬਣਿਆ ਹੋਇਆ ਜੀ ਉਹ ਸਥਾਨ ਤੇ ਧੂਣਾ ਵੀ ਬਣਿਆ ਹੋਇਆ ਜਿੱਥੇ ਗੁਰੂ ਗੋਰਖਨਾਥ ਜੀ ਮਹਾਰਾਜ ਬੈਠਦੇ ਹੁੰਦੇ ਸੀ। ਤੇ ਇਹ ਦਰਖਤ ਨੇ ਜੀ, ਤੁਸੀਂ ਦੇਖ ਸਕਦੇ ਹੋ। ਲੋਕ ਬੱਚਿਆਂ ਲਈ ਸੁੱਖਣਾ ਸੁੱਖਦੇ ਨੇ, ਵਿਆਹ ਦੇ ਲਈ ਸੁੱਖਣਾ ਸੁੱਖਦੇ ਨੇ, ਕੋਈ ਬਿਮਾਰੀ ਹੋਵੇ ਉਹਦੇ ਲਈ ਸੁੱਖਣਾ ਸੁੱਖਦੇ ਨੇ, ਤੇ ਲੋਕਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਸੁੱਖਣਾ, ਉਹ ਠੀਕ ਵੀ ਹੁੰਦੀਆਂ ਨੇ। ਤਾਂ ਦੋਸਤੋ, ਤੁਹਾਨੂੰ ਨਾਲ ਹੀ ਦੱਸ ਦਈਏ ਕਿ ਜਿਹੜਾ ਇਹ ਸਥਾਨ ਹੈ, ਇਹ ਰਾਜਸਥਾਨ ਦੇ ਵਿੱਚ ਦਦਰੇਵਾ ਪਿੰਡ ਹੈ, ਜੋ ਗੋਗਾ ਜ਼ਾਹਰ ਪੀਰ ਜੀ ਦਾ ਜੱਦੀ ਪਿੰਡ ਹੈ, ਉੱਥੇ ਬਣਿਆ ਹੋਇਆ ਜੀ। ਇੱਥੇ ਗੁਰੂ ਗੋਰਖਨਾਥ ਜੀ ਨੇ ਆਪਣੇ ਚੇਲਿਆਂ ਸਮੇਤ ਡੇਰਾ ਲਾਇਆ ਸੀ ਅਤੇ ਇੱਥੇ ਭਗਤੀ ਕੀਤੀ ਸੀ। ਉਸ ਤੋਂ ਬਾਅਦ ਗੋਗਾ ਜ਼ਾਹਰ ਪੀਰ ਜੀ ਦੀ ਮਾਤਾ ਗੁਰੂ ਗੋਰਖਨਾਥ ਜੀ ਕੋਲ ਪਹੁੰਚੇ ਅਤੇ ਗੋਗਾ ਜ਼ਾਹਰ ਪੀਰ ਜੀ ਦਾ ਫਲ ਉਹਨਾਂ ਨੂੰ ਮਿਲਿਆ ਸੀ। ਤੇ ਦੋਸਤੋ, ਕਈ ਲੋਕ ਤਾਂ ਇਹਨਾਂ ਚੀਜ਼ਾਂ ਨੂੰ, ਕਾਫੀ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਪਖੰਡ ਕਹਿਣਗੇ ਜਾਂ ਵੀਡੀਓ ਦੇ ਥੱਲੇ ਵੀ ਕਮੈਂਟ ਕਰਨਗੇ। ਤਾਂ ਦੋਸਤੋ, ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਉਹਨਾਂ ਵਾਸਤੇ ਹੈ ਜੋ ਇਸ ਜਗ੍ਹਾ ਨੂੰ ਜਾਂ ਗੋਗਾ ਜ਼ਾਹਰ ਪੀਰ ਜੀ ਨੂੰ ਮੰਨਦੇ ਨੇ। ਆ ਸਾਹਮਣੇ ਧੂਣਾ ਦੇਖ ਸਕਦੇ ਹੋ ਤੇ ਨਾਲ ਹੀ ਇਸ ਜਗ੍ਹਾ ਦੇ ਉੱਤੇ ਗੋਰਖਨਾਥ ਜੀ ਬੈਠਦੇ ਸੀ ਜਿੱਥੇ ਉਹਨਾਂ ਨੇ ਫਲ ਪਾਇਆ ਸੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਝ ਲੋਕ ਨੇ ਜਿਹੜੇ ਇਸ ਚੀਜ਼ ਨੂੰ ਪਖੰਡ ਮੰਨਣਗੇ, ਪਰ ਇਹ ਉਹਨਾਂ ਵਾਸਤੇ ਵੀਡੀਓ ਨਹੀਂ ਹੈਗੀ ਜਿਹੜੇ ਇਸ ਚੀਜ਼ ਨੂੰ ਪਖੰਡ ਮੰਨਦੇ ਨੇ। ਇਹ ਉਹਨਾਂ ਵਾਸਤੇ ਹੈ ਜਿਹੜੇ ਗੋਗਾ ਜ਼ਾਹਰ ਪੀਰ ਜੀ ਨੂੰ ਪਿਆਰ ਕਰਦੇ ਨੇ ਜਾਂ ਗੋਗਾ ਜ਼ਾਹਰ ਪੀਰ ਜੀ ਨੂੰ ਮੰਨਦੇ ਨੇ, ਗੁਰੂ ਗੋਰਖਨਾਥ ਜੀ ਨੂੰ ਮੰਨਦੇ ਨੇ ਅਤੇ ਇਹਨਾਂ ਥਾਵਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਸੋ ਜਿਹੜੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਉਹਨਾਂ ਲਈ ਹੋਰ ਬਹੁਤ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਉਹ ਵੀਰ ਉਹ ਵੀਡੀਓ ਦੇਖ ਸਕਦੇ ਨੇ। ਪਰ ਕਿਸੇ ਦੇ ਧਰਮ ਨੂੰ ਜਾਂ ਕਿਸੇ ਦੇ ਮੰਨਣ ਨੂੰ ਜਾਂ ਕਿਸੇ ਦੇ ਦੇਵੀ ਦੇਵਤੇ ਨੂੰ ਜਾਂ ਜਿਸ ਦੀ ਜਿਸ ਦੇ ਵਿੱਚ ਆਸਥਾ ਹੈ ਉਸ ਨੂੰ, ਕਿਸੇ ਵੀ ਆਸਥਾ ਨੂੰ, ਕਿਸੇ ਵੀ ਬੰਦੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਚੰਗੀ ਗੱਲ ਨਹੀਂ ਹੁੰਦੀ। ਸੋ ਹਰੇਕ ਬੰਦੇ ਦਾ ਆਪੋ ਆਪਣਾ ਮੰਨਣਾ ਹੁੰਦਾ, ਆਪੋ ਆਪਣਾ ਧਰਮ ਹੁੰਦਾ, ਆਪੋ ਆਪਣੀ ਸ਼ਰਧਾ ਹੁੰਦੀ ਹੈ। ਸੋ ਇਹ ਉਹ ਜਗ੍ਹਾ ਜੀ, ਇਹ ਉਹ ਜਿਹੜਾ ਬਣ ਹੈ ਪੁਰਾਣੇ ਸਮੇਂ ਦਾ, ਇਹ ਉਸ ਸਮੇਂ ਦਾ ਬਣ ਦੱਸਿਆ ਜਾਂਦਾ ਤੇ ਇਹਦੇ ਨਾਲ ਖੰਮਣੀ ਬੰਨ੍ਹਣ ਦੇ ਨਾਲ ਸੁੱਖ ਸੁੱਖੀ ਜਾਂਦੀ ਹੈ ਤੇ ਉਹ ਪੂਰੀ ਹੁੰਦੀ ਹੈ। ਲੋਕ ਉਸ ਤੋਂ ਬਾਅਦ ਜਿਹੜੀ ਆਪਣੀ ਸੁੱਖਣਾ ਸੁੱਖਦੇ ਨੇ, ਉਹ ਸੁੱਖਣਾ ਫਿਰ ਲਾਹ ਕੇ ਜਾਂਦੇ ਨੇ। ਨਾਲ ਹੀ ਸ਼ਿਵ ਮੰਦਿਰ ਬਣਿਆ ਹੋਇਆ, ਕਿਉਂਕਿ ਜਿਹੜਾ ਗੁਰੂ ਗੋਰਖਨਾਥ ਜੀ ਨੇ ਉਹਨਾਂ ਨੂੰ ਸ਼ਿਵ ਦਾ ਹੀ ਅਵਤਾਰ ਕਿਹਾ ਜਾਂਦਾ ਹੈ। ਤੇ ਸਾਹਮਣੇ ਤੁਸੀਂ ਜਿਹੜਾ ਦੇਖ ਸਕਦੇ ਹੋ, ਸ਼ਿਵਲਿੰਗ ਦੇ ਉੱਤੇ ਪਾਣੀ ਵੀ ਚੜਾਇਆ ਪਿਆ ਹੈ। ਤੇ ਆਹ ਦੇਖੋ ਜੀ ਪੂਰਾ ਮੰਦਿਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਤੇ ਪੇਜ ਨਾਲ ਬਣੇ ਰਹਿਣ ਲਈ ਪੇਜ ਨੂੰ ਆਪਣਾ ਲਾਈਕ ਕਰ ਦਿਆ ਕਰੋ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ।